ਬਹੁਤ ਸੋਹਣਾ ਪਰਫਾਰਮ ਕੀਤਾ।
ਕਿਆ ਬਾਤ ਹੈ! ਚੌਥੇ number.
From
Wow, tag number one is the winner. Now tag number ਪੰਦਰਾਂ ਤੇ ਬਾਈ।
ਟੈਗ ਨੰਬਰ
ਟੈਗ ਨੰਬਰ ਪੰਦਰਾਂ ਤੇ ਬਾਈ। ਤਾੜੀਆਂ। ਵਿਜੇ ਵੀਰ ਗਿਰੀਸ਼ ਸ਼ਰਮਾ ਜੀ ਦਾ ਜੀ ਆਇਆਂ ਨੂੰ। ਸਾਡੇ ਕੋਚ ਸਾਹਿਬ ਹਰਪ੍ਰੀਤ ਸਿੰਘ ਪ੍ਰੀਤਾ ਜੀ ਵੱਲੋਂ ਨਰੇਸ਼ ਪਠਾਨੀਆ ਜੀ ਦਾ ਜੀ ਆਇਆਂ ਨੂੰ ਕਰਦੇ ਹਾਂ ਇਸ ਇਵੈਂਟ ਤੇ। ਬਲਰਾਜ ਸਿੰਘ ਜੀ ਵੱਲੋਂ ਪ੍ਰੀਤ ਭਾਈ ਨੂੰ ਸਨਮਾਨਿਤ ਕਰ ਰਹੇ, ਜ਼ੋਰਦਾਰ ਤਾੜੀਆਂ ਨਾਲ welcome ਕਰਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਈ ਪਲੀਜ਼।
ਪੰਦਰਾਂ ਤੇ ਬਾਈ। ਵਿਨਰ।
ਟੈਗ ਪੰਦਰਾਂ ਤੇ ਤੇਰਾਂ ਰੈਡੀ ਨੇ ਨੈਕਸਟ।
ਵਿਨਰ।
ਸਤਾਰਾਂ ਦੇ ਟੈਗ ਨੰਬਰ ਬਾਈ ਰੈਡੀ ਨੇ ਨੈਕਸਟ ਮੈਚ ਲਈ।
ਸਤਾਰਾਂ
ਤੇ ਟੈਗ
ਫਸਟ ਬੋਲ ਨੇ।
ਕੋਈ ਪੁਲਿੰਗ ਨਾ ਕਰੇ।
ਸਤਾਰਾਂ ਤੇ ਬਾਈ।
ਸਤਾਰਾਂ ਤੇ ਬਾਈ ਟੈਗ ਨੰਬਰ। ਸਰ, ਕੋਈ ਚੱਕਰ ਨਹੀਂ। ਵੀਰ ਸ਼ਰਮਾ ਜੀ ਤੇ ਨਰੇਸ਼ ਪਠਾਨੀਆ ਜੀ ਦਾ ਜੀ ਆਇਆਂ ਨੂੰ। ਇਵੈਂਟ ਤੇ ਆ ਗਏ, ਸਾਡੇ ਇਵੈਂਟ ਦਾ ਮਾਣ ਵਧਾਇਆ। ਤੇ ਸਾਰੀਆਂ ਟੀਮ ਨੂੰ ਕਹਾਂਗਾ, ਤੇ ਜਿਹੜੇ ਗੈਸਟ ਆਫ ਆਨਰ ਸਾਡੇ ਹੁਣ ਆਏ ਨੇ, ਇਹਨਾਂ ਲਈ ਜ਼ੋਰਦਾਰ ਤਾੜੀਆਂ। ਚੌਵੀ ਨੰਬਰ ਤੋਂ ਉਨੱਤੀ ਨੰਬਰ ਤੋਂ।
ਸਰ, ਆਪਾਂ ਫਸਟ ਕੰਪੀਟੀਸ਼ਨ ਕਰਾਇਆ ਵਾ। ਮੇਰਾ ਨਾਮ ਸਰ ਅਜੇ ਜੇ, ਮੈਂ ਫਰੋਮ ਅੰਮ੍ਰਿਤਸਰ ਹਾਂ ਤੇ ਮੇਰੇ ਕੋਚ ਸਾਹਿਬ ਹਰਪ੍ਰੀਤ ਸਿੰਘ ਪ੍ਰੀਤਾ ਜੀ, ਜਿਨ੍ਹਾਂ ਨੇ ਬਹੁਤ ਸ਼ਾਨਦਾਰ ਓਪਨ ਅੰਮ੍ਰਿਤਸਰ ਆਰਮ ਰੈਸਲਿੰਗ ਟੂਰਨਾਮੈਂਟ ਕਰਵਾਇਆ ਵਾ, ਜਿੱਥੋਂ ਕਿ ਬਹੁਤ ਬਹੁਤ ਦੂਰਾਂ ਤੋਂ ਪਲੇਅਰ ਆਏ ਨੇ।
ਚੌਥਾ ਪੰਜਵਾਂ ਕੰਪੀਟੀਸ਼ਨ ਹੈ।
ਪਟਿਆਲਾ, ਜਲੰਧਰ, ਬਠਿੰਡਾ, ਨਵਾਂ ਸ਼ਹਿਰ, ਪਠਾਨਕੋਟ, ਬਹੁਤ ਬਹੁਤ ਵੱਖ ਵੱਖ ਥਾਵਾਂ ਤੋਂ ਪਲੇਅਰ ਆਏ ਨੇ। ਬਹੁਤ ਹੀ ਸੋਹਣਾ ਆਪਾਂ ਟੂਰਨਾਮੈਂਟ ਔਰਗਨਾਈਜ਼ ਕਰਵਾਇਆ ਵਾ ਤੇ ਮੁੰਡੇ ਬਹੁਤ ਹੀ ਜੋਸ਼ੀਲੇ ਨੇ। ਤੇ ਆਪਾਂ ਤਿੰਨ ਚਾਰ ਇਹਦੇ 'ਚੋਂ ਉਪਰਾਲੇ ਕੀਤੇ ਸੀ, ਜਿਹਦੇ ਵਿੱਚ ਜਿਹੜੇ ਕਿ ਬਿਲੋ ਅਠਾਰਾਂ ਕੈਟੇ ਕੈਟ ਆਪਣਾ ਏਜ ਦੇ ਲੜਕੇ ਸੀ, ਸਾਰਿਆਂ ਨੂੰ ਆਪਾਂ ਐਂਟਰੀ ਫ੍ਰੀ ਰੱਖੀ ਹੈ। ਤੇ ਇਸ ਤੋਂ ਬਾਅਦ ਜਿਹੜੇ ਕਿ ਹੈਂਡੀਕੈਪ, ਡਿਸੇਬਲ ਸੀ, ਉਹਨਾਂ ਲਈ ਆਪਾਂ ਐਂਟਰੀ ਫ੍ਰੀ ਰੱਖੀ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਮੇਰੇ ਕੋਚ ਸਾਹਿਬ ਹਰਪ੍ਰੀਤ ਸਿੰਘ ਪ੍ਰੀਤਾ ਜੀ ਵੱਲੋਂ ਕਰਵਾਇਆ ਗਿਆ। ਵੀਹ ਸਾਲਾਂ ਤੋਂ ਗੇਮ ਨਾਲ ਜੁੜੇ ਹੋਏ ਹਾਂ। ਮੈਨੂੰ ਨੌ ਸਾਲ ਹੋ ਗਏ ਆ ਗੇਮ ਨਾਲ ਜੁੜੇ, ਮੇਰੇ ਕੋਚ ਸਾਹਿਬ ਨੂੰ ਪੰਦਰਾਂ ਤੋਂ ਵੀਹ ਸਾਲ ਹੋ ਗਏ ਗੇਮ ਨਾਲ ਜੁੜੇ।
ਅੱਗੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਬਿਲਕੁਲ ਸਰ, ਬਿਲਕੁਲ। ਆਪਾਂ ਹਰ ਸਾਲ 'ਚ ਤਿੰਨ ਤੋਂ ਚਾਰ ਇਵੈਂਟ ਕਰਵਾਉਂਦੇ ਰਵਾਂਗੇ, ਕਿਉਂਕਿ ਆਪਾਂ ਸਪੋਰਟਸ ਲਈ ਕਰਵਾ ਰਹੇ ਹਾਂ, ਜਿਹੜੇ ਕਿ ਗਰੀਬ ਪਰਿਵਾਰ ਦੇ ਲੋਕ ਨੇ ਜਾਂ ਕਿ ਮੁੰਡਿਆਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਇਹ ਚੀਜ਼ਾਂ ਦੇ ਇਵੈਂਟ ਆਪਾਂ ਕਰਵਾਉਂਦੇ ਰਹਿੰਦੇ ਹਾਂ ਸਾਲ, ਤੇ ਫਿਊਚਰ 'ਚ ਵੀ ਆਪਾਂ ਬਹੁਤ ਵਧੀਆ ਟੂਰਨਾਮੈਂਟ ਕਰਵਾਵਾਂਗੇ।
ਮੇਰਾ ਨਾਮ ਹਰਪ੍ਰੀਤ ਸਿੰਘ ਪ੍ਰੀਤਾ ਹੈ ਜੀ, ਪ੍ਰੀਤੇ ਜਿਮ ਦੇ ਨਾਂ ਤੋਂ ਮੈਨੂੰ ਜਾਣਦੇ ਨੇ। ਤੇ ਬਾਕੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਂ ਕੰਪੀਟੀਸ਼ਨ ਕਰਾਇਆ ਪੰਜਾਬ ਲੈਵਲ ਤੇ। ਮੈਂ ਸਾਰਿਆਂ ਨੂੰ
ਕਿੰਨੇ ਬੱਚਿਆਂ ਨੇ ਅੱਜ ਇਹਦੇ 'ਚ ਪਾਰਟਿਸਪੇਟ ਕੀਤਾ ਜੀ?
ਇਹ 'ਚ ਕੋਈ ਕੋਈ ਡੇਢ ਸੌ ਦੇ ਲਾਗੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਜੋ ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ। ਤੇ ਬਾਕੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਜੀ, ਵੱਧ ਤੋਂ ਵੱਧ ਜਿਮ ਦੇ ਵਿੱਚ ਆਓ, ਐਕਸਰਸਾਈਜ਼ ਲਗਾਓ ਤੇ ਪਲੱਸ ਨਸ਼ਿਆਂ ਤੋਂ ਬਚੋ।
ਜਿਸ ਤਰ੍ਹਾਂ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ, ਨਸ਼ਿਆਂ ਤੋਂ ਦੂਰ ਰਹੋ, ਸਿਹਤ ਧਿਆਨ ਦਿਓ ਆਪਣਾ ਕੁਛ।
ਮੈਂ ਨਰਿੰਦਰ ਕੁਮਾਰ ਬੋਬੀ ਤੇ ਮੈਂ ਪ੍ਰੀਤਾ ਜੀ ਦਾ ਬੜਾ ਹੀ ਧੰਨਵਾਦੀ ਹਾਂ, ਜਿਹਨੇ ਵਧੀਆ ਉਪਰਾਲਾ ਕੀਤਾ, ਬੱਚਿਆਂ ਨੂੰ ਨਸ਼ਿਆਂ ਦੇ ਦੌਰ, ਅੱਜ ਨਸ਼ਿਆਂ ਦਾ ਦੌਰ ਚੱਲਣ ਦਿਆ, ਉਹਨਾਂ ਨੂੰ ਨਸ਼ਿਆਂ ਦੇ ਦੌਰ 'ਤੇ ਬਚਾਇਆ। ਅੱਜ ਵੀ ਹਜ਼ਾਰਾਂ ਬੱਚੇ ਇਹਨੇ ਨਸ਼ਿਆਂ ਤੋਂ ਬਚਾਏ ਨੇ। ਉਹ ਮਾਵਾਂ ਦੀਆਂ ਦੁਆਵਾਂ ਹੈ ਪ੍ਰੀਤੇ ਦੇ ਅੱਗੇ ਆ, ਚੜ੍ਹਦੀਆਂ ਕਲਾ 'ਚ ਰਵੇ। ਤੇ ਮੈਂ ਸਾਰੇ ਵੀਰਾਂ ਨੂੰ ਕਹਾਂਗਾ, ਨਸ਼ਿਆਂ ਤੋਂ ਦੂਰ ਹੋ ਕੇ ਜਿੰਮ ਜੈਮ ਕਰਨ ਤੇ ਆਪਣੇ ਮਾਂ ਪਿਓ ਦਾ, ਅੰਮ੍ਰਿਤਸਰ ਦਾ ਨਾਂ ਰੋਸ਼ਨ ਕਰਨ।
ਜੀ, ਮੇਰਾ ਨਾਮ ਸਨੀ ਸਹੋਤਾ ਜੀ, ਪੰਜਾਬ ਯੂਥ ਪ੍ਰਧਾਨ ਅਮਨ ਅਮਨ ਸੰਗਠਨ ਤੋਂ ਜੀ। ਜੀ ਅੱਜ ਇੱਕ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਅਸੀਂ, ਇੱਕ ਅ, ਅਲੀ ਸਹਿਦੇਵ ਤੇ ਹਰਪ੍ਰੀਤ ਸਿੰਘ ਪ੍ਰੀਤਾ ਵੱਲੋਂ ਜੀ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਕਰਵਾਇਆ ਗਿਆ ਆ। ਇਹਦੇ ਵਿੱਚ ਸੰਦੇਸ਼ ਬਹੁਤ ਅੱਛਾ ਆ ਕਿ ਜਿਹੜੀ ਪੀੜ੍ਹੀ ਆ ਨਸ਼ੇ ਨੂੰ ਤਿਆਗ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ, ਇਹੋ ਜਿਹੇ ਮਤਲਬ ਕਿ ਉਪਰਾਲੇ ਕਰਨੇ ਚਾਹੀਦੇ। ਬਹੁਤ ਹੀ ਨੇਕ ਉਪਰਾਲਾ ਕੀਤਾ ਇਹਨਾਂ ਨੇ, ਇਹ ਵਧਾਈ ਦੇ ਪਾਤਰ ਬਣਦੇ ਆ। ਔਰ ਮੈਂ ਇੱਕ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਵੀ ਸੰਗਠਨ ਆ ਜਾਂ ਜਿੰਨੇ ਵੀ ਮਤਲਬ ਸੰਸਥਾਵਾਂ ਵਾ, ਸੰਸਥਾਵਾਂ ਨੂੰ ਬੇਨਤੀ ਕਰਦਾ, ਇਹੋ ਜਿਹੇ ਉਪਰਾਲੇ ਆਪਣੇ ਸ਼ਹਿਰ, ਮੁਹੱਲੇ, ਗਲੀਆਂ ਗਲੀਆਂ 'ਚ ਕਰਨੇ ਚਾਹੀਦੇ ਆ ਜਾਂ ਜੋ ਤਾਂ ਸਾਡਾ ਪੰਜਾਬ, ਸਾਡੇ ਪੰਜਾਬ ਦੇ ਲੋਕ ਤੰਦਰੁਸਤ ਅਤੇ ਨੌਜਵਾਨੀ ਨੂੰ ਬਚਾਇਆ ਜਾ ਸਕੇ।
ਕਿੰਨੇ ਸਾਲਾਂ ਦੇ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਇਨ ਬਾਈ ਸਾਲਾਂ ਤੋਂ ਕਲਾ ਕੀਤਾ ਜਾ ਰਿਹਾ ਜੀ।
ਅੱਗੋਂ ਵੀ ਇਸ ਤਰ੍ਹਾਂ ਦੇ ਇਹਨਾਂ ਵੱਲੋਂ ਉਪਰਾਲੇ ਕੀਤੇ ਜਾਣਗੇ?
ਬਿਲਕੁਲ ਕ- ਕੀਤੇ ਜਾਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਵਗਿਲ ਸ਼ਾਹ, ਕ੍ਰਾਈਮ ਸੈੱਲ ਦਾ ਸਾਬਕਾ ਚੇਅਰਮੈਨ, ਜਰਨਲਿਸਟ, ਗੁਰਦੁਆਰਾ ਗੁਰੂ ਕੇ ਮਹਿਲ ਦਾ ਨਿਮਾਣਾ ਜਿਹਾ ਸਿੰਘ ਆ ਜੀ। ਸੋ ਅੱਜ ਜਿਹੜਾ ਆਪਣਾ ਸਮੂਹ ਟੀਮ ਦੇ ਨਾਲ ਅੱਜ ਅਸੀਂ ਬੜਾ ਸੋਹਣਾ ਨੇਕ ਉਪਰਾਲਾ ਆ, ਆਰਮ ਰੈਸਲਿੰਗ ਦਾ ਮੁਕਾਬਲਾ ਜਿਹੜਾ ਹੋਇਆ ਸੀ ਜੀ ਆਪਣਾ ਕਲਰਾਂ ਦੇ ਵਿੱਚ ਹੋਇਆ, ਜਿਹਦੇ ਵਿੱਚ ਸੀਗਾ ਸਾਡੇ ਵੀਰ ਪ੍ਰੀਤਾ ਜੀ ਹੋ ਗਏ, ਅਲੀ ਸਦੇਵ ਜੀ ਹੋ ਗਏ, ਸਾਡੇ ਬਾਊ ਜੀ ਹੋ ਗਏ, ਆਪਣਾ ਸਾਰੀ ਟੀਮ ਹੋ ਗਈ। ਬੜਾ ਸੋਹਣਾ ਨੇਕ ਉਪਰਾਲਾ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ। ਤੋ ਅਸੀਂ ਸਾਰੇ ਇਹੋ ਹੀ ਕਹਿੰਦੇ ਆ ਜੀ, ਇਦਾਂ ਦੇ ਨੇਕ ਉਪਰਾਲੇ ਹੋਣਾ ਚਾਹੀਦਾ ਵਾ। ਜਿਹੜਾ ਨਸ਼ੇ ਦਾ ਕਾਰੋਬਾਰ ਚੱਲ ਰਿਹਾ, ਉਹਦੇ ਉੱਪਰ ਠੱਲ ਜਿਹੜੀ ਆ ਉਹ ਪ੍ਰੋਪਰ ਪੈਣੀ ਚਾਹੀਦੀ ਆਪਣਾ, ਤੇ ਇਦਾਂ ਦੇ ਜਿਹੜੇ ਹੋਰ ਉਪਰਾਲੇ ਆ ਵੱਧ ਤੋਂ ਵੱਧ ਜਿਹੜਾ ਪੰਜਾਬ ਦੇ ਵਿੱਚ ਸਾਨੂੰ ਦੇਖਣੇ ਚਾਹੀਦੇ।
ਸਰਕਾਰਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਉਹਨਾਂ ਨੂੰ ਵੀ ਅਸੀਂ ਜਿਹੜੀ ਅਪੀਲ ਕਰਦੇ ਹਾਂ ਕਿ ਇਦਾਂ ਦੇ ਹੋਰ ਉਪਰਾਲੇ ਕਰਨ, ਇਹਨਾਂ ਨੂੰ ਸਰਕਾਰਾਂ ਸਹਿਯੋਗ ਦੇਣ, ਤਾਂ ਕਿ ਜਿਹੜਾ ਇਦਾਂ ਦੇ ਉਪਰਾਲਿਆਂ ਦੇ ਵਿੱਚ ਵੱਧ ਚੜ੍ਹ ਕੇ ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਉਹ ਸ਼ਿਰਕਤ ਕਰੇ, ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਉਹ ਹੋ ਸਕੇ।